ਸਭ ਤੋਂ ਪਹਿਲੇ જય ਸ਼ੀਰਮ ਬਾਦਮਾ ਦਾ ਦੀ જય ਅੱਜ ਬੜਾ ਮਨ ਖੁਸ਼ ਹੋਇਆ ਕਿ ਸਾਹ ਰਮੀਲ ਸਿੰਘ ਮਿੱਟੂ ਜੀ ਮੈਂਬਰ ਪਾਰਲੀਮੈਂਟ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਵਿੱਚ ਸ਼ਾਮਲ ਹੋ ਗਏ ਨੇ ਮੈਂ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਅਤੇ ਅਮਿਤ ਸ਼ਾਹ ਜੀ ਦਾ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਨੇ ਅਤੇ ਪੂਰੀ ਜੇਪੀ ਨੱਡਾ ਜੀ ਦਾ ਅਤੇ ਪੂਰੀ ਸਮੂਚੀ ਬੀਜੇਪੀ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਅੱਛੇ ਆਦਮੀ ਨੂੰ ਸ਼ਾਮਲ ਕੀਤਾ ਸਾਰ ਰਵਨੀਤ ਸਿੰਘ ਬਿੱਟੂ ਜੀ ਕੌਣ ਨੇ ਇਹ ਤੀਸਰੀ ਵਾਰ ਮੈਂਬਰ ਪਾਰਲੀਮੈਂਟ ਲੁਧਿਆਣਾ ਤੋਂ ਬਣੇ ਦੋ ਵਾਰ ਲੁਧਿਆਣਾ ਤੋਂ ਇੱਕ ਵਾਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਸ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਬਿਆਨ ਸਿੰਘ ਜੀ ਦੇ ਪੁੱਤਰ ਨੇ ਜੀ ਮੁੱਖ ਮੰਤਰੀ ਸਾਹਿਬ ਬਿਆਨ ਸਿੰਘ ਜੀ ਨੂੰ ਬੜੀ ਖੁਸ਼ੀ ਹੋਈ ਆ ਮੈਂ ਹੁਣ ਇਹਦੇ ਨਾਲ ਨਾਲ ਤੁਹਾਨੂੰ ਇੱਕ ਪਹਿਲਾਂ ਹੀ ਬੇਨਤੀ ਕਰਦਾ ਪਿਆ ਸਾਰੇ ਪੰਜਾਬ ਦੇ ਦੇ ਟੈਣਾ ਭਰਾਵਾਂ ਬਜ਼ੁਰਗਾਂ ਮਸਾਂ ਨੂੰ ਵੀ ਜਿਵੇਂ ਸਾਹ ਰਵਨੀਤ ਸਿੰਘ ਮਿੱਟੂ ਜੀ ਭਾਜਪਾ ਸ਼ਾਮਲ ਹੋਏ ਨੇ ਨਾ ਉਸੇ ਤਰ੍ਹਾਂ ਹੀ ਹਰ ਘਰ ਦਾ ਵਿਅਕਤੀ ਭਧਾਨ ਮੰਤਰੀ ਸ਼੍ਰੀ ਨਿੰਦਰ ਮੋਦੀ ਦੀ ਨੀਤੀਆਂ ਨੂੰ ਖੁਸ਼ ਹੋ ਕੇ ਕਿ ਹਰ ਬੰਦਾ ਜਿਹੜੀ ਹਰ ਘਰ ਦੇ ਮੈਂਬਰ ਸਾਰੇ ਹੀ ਬੀਜੇਪੀ ਚ ਸ਼ਾਮਲ ਹੋ ਜਾਣ ਉਹ ਕੇ ਪ੍ਰਧਾਨ ਮੰਤਰੀ ਜੀ ਵਿਂਦਰ ਮੋਦੀ ਜੀ ਨੇ ਸਾਡੇ ਸਿੱਖਾਂ ਲਈ ਯਾ ਗੁਰਦਰਾ ਸਾਹਿਬ ਸ਼੍ਰੀ ਕਰਤਾਰਪੁਰ ਤੋਂ ਪਾਕਿਸਤਾਨ ਵਿੱਚ ਉਹਦਾ ਰਸਤਾ ਖੋਲਿਆ ਕਾਂਗਰਸ ਸਾਡੇ ਲੋਕਾਂ ਨੂੰ ਉੱਥੇ ਜਾਣ ਲੋਕਾਂ ਦੇ ਪਹਿਲਾਂ ਅਰਦਾਸਾਂ ਸੀਗੀਆਂ ਪੂਰੀਆਂ ਹੋਈਆਂ ਪ੍ਰਧਾਨ ਮੰਤਰੀ ਸ਼੍ਰੀ ਨਿੰਦਰ ਮੋਦੀ ਜੀ ਦੀਆਂ ਕਿਰਪਾ ਰਹੀ ਸਾਨੂੰ ਆਸਾਨ ਬਰਾਮੋਜ ਨਹੀਂ ਬਣਨਾ ਆਸਾਨ ਮੰਦ ਬਣਨਾ ਪ੍ਰਧਾਨ ਮੰਤਰੀ ਸ਼੍ਰੀ ਨਿੰਦਰ ਮੋਦੀ ਜੀ ਦਾ ਉਸ ਤੋਂ ਬਾਅਦ ਸਾਰਾ 370 ਤੋੜੀ ਜੰਮੂ ਕਸ਼ਮੀਰ ਉਹ ਸੁਖਾਂਤੀ ਆ ਜੰਮੂ ਕਸ਼ਮੀਰ ਕੋਈ ਹੱਲਾ ਬੁੱਲਾ ਨਹੀਂ ਹੋ ਰਿਹਾ ਅੱਗੇ ਲੋਕਾਂ ਨੇ ਪੱਥਰ ਮਾਰਦੇ ਸੀ ਮਿਲਟਰੀ ਦੇ ਆਰਮੀ ਦੇ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਫਿਰ 33 ਬ੍ਰਾਂਡ ਰੋਡ ਦਾ ਅਧਿਕਾਰ ਦਿੱਤਾ ਮਹਿਲਾਵਾਂ ਨੂੰ ਫਿਰ ਸਭ ਤੋਂ ਵੱਡੀ ਗੱਲ ਭਗਵਾਨ ਸ਼੍ਰੀ ਰਾਮ ਮੰਦਰ ਅਜੁੱਧਿਆ ਵਿੱਚ ਕਾਂਗਰਸ ਪਾਰਟੀ ਕੁਝ ਨਹੀਂ ਕਰ ਸਕੀ ਸੀ ਮੰਦਰ ਬਣਾਇਆ ਬੜੀ ਲੋਕ ਖੁਸ਼ੀ ਹੋ ਰਹੀ ਹੈ ਸਮਾਧਨ ਪ੍ਰੇਮੀ ਹਨ ਉਸ ਤੋਂ ਬਾਅਦ ਫਿਰ ਅਬੂਧਾਬੀ ਡਵਾਈ ਵਿੱਚ ਮੰਦਿਰ ਬਣਾਇਆ ਕਿੱਡੀ ਵੱਡੀ ਗੱਲ ਆ ਇਸ ਕਰਕੇ ਪਤਾ ਨਹੀਂ ਹੋਰ ਕਿੰਨੇ ਫਿਰ ਉਹ ਲੰਬੀ ਵੀਡੀਓ ਚਲੀ ਜਾਊਗੀ ਇਸ ਕਰਕੇ ਮੈਂ ਦੁਬਾਰਾ ਫਿਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਹੱਥ ਜੋੜ ਕੇ ਸ਼੍ਰੀ ਅਮਿਤ ਸ਼ਾਹ ਜੀ ਦਾ ਪੂਰੀ ਸਮੂਚੀ ਟੀਮ ਦਾ ਜੇਪੀ ਨੱਡਾ ਸਾਹਿਬ ਜੀ ਦਾ ਧੰਨਵਾਦ ਕਰਦਾ ਮਾਂ ਤੇ ਰਵੀਰ ਸਿੰਘ ਮਿੱਟੂ ਜੀ ਨੂੰ ਤੁਸੀਂ ਸ਼ਾਮਲ ਕੀਤਾ ਵਾ ਹੁਣ ਇਸੇ ਤਰ੍ਹਾਂ ਹੀ ਦੁਬਾਰਾ ਫਿਰ ਮੈਂ ਕਹਿ ਰਿਹਾ ਸਾਰੇ ਲੋਕ ਪੰਜਾਬ ਦੇ ਲੋਕ ਬੀਜੇਪੀ ਸ਼ਾਮਲ